ਆਹ ਦੇਖੋ ਤੁਸੀਂ, ਆਹ ਜਿਹੜੇ ਜਵਾਕ ਦੇ ਗਲ 'ਚ ਡੋਰ ਫਿਰੀ, ਅਜੇ ਸ਼ੁਕਰ ਆ ਪਰਮਾਤਮਾ ਦਾ ਵਿਚਾਰ ਨਾ ਪੁੱਤ ਨਾ ਨਾ। ਹੁਣ ਇਹਦੀਆਂ ਇਹਦੀ ਜਿਹੜੀ ਰੋਣ ਦੀ ਆਵਾਜ਼ ਤੁਹਾਨੂੰ ਸੁਣਦੀ ਹੈ? ਜਿਹੜੇ ਵੇਚ ਰਹੇ ਆ ਡੋਰ, ਜਿਹੜੇ ਵਿਕਵਾ ਰਹੇ ਆ ਡੋਰ, ਜਿਹੜੇ ਇਸ ਡੋਰ ਦੇ ਨਾਲ ਪਤੰਗਾਂ ਉਡਾ ਰਹੇ ਆ, ਇਸ ਜਵਾਕ ਦੇ ਰੋਣ ਦਾ ਦੇਣਾ ਦੇ ਸਕਦੇ ਹੋ ਤੁਸੀਂ? ਜਾ ਪੁੱਤ ਆ ਜਾ। ਆਹ ਵੀਡੀਓ ਬਣਾਉਣ ਦਾ ਮਕਸਦ ਤੁਹਾਨੂੰ ਜ਼ਮੀਨੀ ਹਕੀਕਤ ਤੋਂ ਜਾਣੂ ਕਰਵਾਉਣਾ ਹੈ। ਆ ਮੇਰੇ ਹੱਥ ਵਿੱਚ ਪਈ ਹੋਈ ਡੋਰ ਦੇਖ ਸਕਦੇ ਹੋ। ਮੈਂ ਇਹਨੂੰ ਡੋਰ ਲਫ਼ਜ਼ ਨਾ ਵਰਤ ਕੇ ਜੇ ਇੱਕ ਵੈਪਨ ਕਹਾਂ ਨਾ ਤਾਂ ਗਲਤ ਨਹੀਂ ਹੋਏਗਾ। ਇਹ ਕਿਸੇ ਵੈਪਨ ਤੋਂ ਘੱਟ ਨਹੀਂ ਹੈ, ਇੰਨੀ ਧਾਰਦਾਰ ਆ, ਜਿੱਥੇ ਕਿਤੇ ਫਿਰਦੀ ਉਹਨੂੰ ਕੱਟ ਲਾ ਕੇ ਨਿਕਲ ਜਾਂਦੀ ਹੈ। ਅੱਜ ਅਸੀਂ ਖੁਦ ਭੁਗਤ ਭੋਗੀ ਹੋਏ ਹਾਂ। ਮੇਰਾ ਆਪਣਾ ਭਤੀਜਾ ਸਮਰਵੀਰ ਸਿੰਘ, ਮੇਰਾ ਬ੍ਰਦਰ ਮਾਲਵਿੰਦਰ ਚੰਨੋ, ਜਿਹੜਾ ਉਹਨੂੰ ਲੈ ਕੇ ਆ ਰਿਹਾ, ਬਾਈਕ ਤੇ ਸੀ, ਉਹਦੇ ਗਲ ਵਿੱਚ ਡੋਰ ਫਿਰ ਗਈ। ਛੋਟਾ ਬੱਚਾ ਹੈ, ਦਸ ਸਾਲ ਤੋਂ ਵੀ ਘੱਟ ਉਮਰ ਹੈ, ਤੇ ਗਲ ਵਿੱਚ ਡੋਰ ਫਿਰ ਗਈ, ਕੱਟ ਲੱਗ ਗਿਆ। ਬੜੇ ਮੁਸ਼ਕਿਲ ਨਾਲ ਬਚਾਅ ਹੋ ਗਿਆ, ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਹਾਂ। ਪਰ ਤਰਾਸਦੀ ਇਸ ਗੱਲ ਦੀ ਹੈ ਕਿ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਇਸ ਡੋਰ ਨੂੰ ਰੋਕਣ ਦੇ ਲਈ ਕਿ ਇਹ ਡੋਰ ਨਹੀਂ ਵਿਕੂਗੀ, ਆ ਵਿਕ ਕਿਵੇਂ ਰਹੀ ਹੈ? ਇਹ ਘਰਾਂ ਦੇ ਬਾਹਰ ਆ ਨਾਰਮਲ। ਮੈਂ ਇੱਕ ਛੱਤ ਦੀ ਵੀਡੀਓ ਤੁਹਾਨੂੰ ਦਿਖਾਣਾ। ਆਹ ਡੋਰ ਆਪਾਂ ਪਹਿਲਾਂ ਤਾਂ ਸਾਈਡ ਤੇ ਰੱਖ ਦਿੰਦੇ ਹਾਂ। ਇਹ ਇਕੱਠੀ ਕੀਤੀ ਹੈ ਰੋਡ ਤੋਂ, ਆਹ ਕੀਤੀ, ਆਓ ਆਹ ਡੋਰ ਪਈ ਹੈ, ਚਾਈਨਾ ਹੈ, ਟੁੱਟਣੀ ਨਹੀਂ ਇਹ, ਇਹ ਹੱਥ ਵੱਢ ਦੂਗੀ। ਆਹ ਡੋਰ ਵੇਖ ਸਕਦੇ ਹੋ, ਆਹ ਦੇਖੋ ਕਿੰਨੀ ਹੈ, ਕੋਈ ਲਿਮਟ ਨਹੀਂ ਇਹਦੀ। ਇਸ ਤੋਂ ਬਾਅਦ ਆਹ ਗੁੱਛਾ, ਫਿਰ ਆਹ ਦੋ ਗੁੱਛੇ, ਆਹ ਦੋ ਗੁੱਛੇ। ਇਹਨੂੰ ਮੈਂ ਡੋਰ ਕਹਾਂ, ਵੈਪਨ ਕਹਾਂ, ਕਾਤਲ ਡੋਰ ਕਹਾਂ। ਆਹ ਪੂਰੀ ਇੱਕ ਛੱਤ ਦੀ ਆ ਵੀਡੀਓ ਆ, ਇੱਕ ਛੱਤ ਦੀ ਵੀਡੀਓ ਆ ਹੈ, ਔਰ ਕਿੰਨੇ ਕਿੰਨੇ ਗੁੱਛੇ ਪਏ ਆ, ਆਹ ਤੁਸੀਂ ਵੇਖ ਸਕਦੇ ਹੋ। ਮੈਂ ਕਹੂੰਗਾ ਕਿ ਥੋੜਾ ਜਿਹਾ ਕੈਮਰਾ ਨੇੜੇ ਲਿਆ ਕੇ ਕਾਈਂਡਲੀ ਆ ਦਿਖਾ ਦਿਓ। ਹੁਣ ਜ਼ਿਆਦਾ ਕਿਸੇ ਦੇ ਗਲ ਤੇ ਫਿਰਦੀ ਹੋਊਗੀ, ਕਿਸੇ ਬੇਜ਼ਬਾਨ ਪੰਛੀ ਪਰਿੰਦੇ ਦੇ ਪਰਾਂ 'ਚ ਉਲਝਦੀ ਹੋਊਗੀ, ਕਿਸੇ ਰਾਹ 'ਚ ਜਾਣ ਵਾਲੇ ਦੇ ਪੈਰਾਂ 'ਚ ਉਲਝਦੀ ਹੋਊਗੀ, ਜਾਂ ਕਿਸੇ ਦੇ ਵੀ ਕਿਸੇ ਦੇ ਵੀ ਮਤਲਬ ਇਹ ਡੋਰ ਲੱਗ ਜਾਂਦੀ ਹੋਊਗੀ, ਉਹਦਾ ਕੀ ਹਾਲ ਹੁੰਦਾ ਹੋਊਗਾ। ਡੋਰ ਵੱਢੀ ਨਹੀਂ ਜਾ ਰਹੀ ਇੱਥੇ ਕਿ ਅੱਗ ਲਾਉਣ ਤੇ ਵੀ ਇਹ ਡੋਰ ਸੜਦੀ ਨਹੀਂ ਹੈਗੀ, ਟੁੱਟਣੀ ਤਾਂ ਦੇਖੋ। ਆ ਵੇਖ, ਆ ਲਓ ਜੀ, ਆਹ ਕੱਟ ਪੈ ਗਿਆ। ਆਹ ਡੋਰ ਤੁਸੀਂ ਦੇਖ ਸਕਦੇ ਹੋ, ਸਾਰੀ ਹੀ ਸਾਰੀ ਮਤਲਬ ਛੱਤ ਦੇ ਉੱਪਰ ਆਹ ਡੋਰ ਖਿਲਰੀ ਹੋਈ ਹੈ। ਆ ਆ ਦੇਖੋ ਇੱਕ ਪਾਸੇ ਆ ਹੋਰ ਦਿਖਾਉਣਾ। ਆਹ ਆਪਾਂ ਡੋਰ ਪਹਿਲਾਂ ਸੁੱਟੀ ਸੀਗੀ, ਆਹ ਡੋਰ ਪਹਿਲਾਂ ਸੁੱਟੀ ਸੀਗੀ, ਇਹ ਤਾਂ ਕਿਸੇ ਕੀਮਤ ਤੇ ਨਹੀਂ ਟੁੱਟਦੀ ਪਈ, ਇੰਨੀ ਮਤਲਬ ਇਹ ਧਾਰਦਾਰ ਡੋਰ ਆ, ਕੱਚ ਆ, ਨਿਰਾ ਕੱਚ। ਇਹਨੂੰ ਬਾਅਦ ਚ ਆਪਾਂ ਅੱਗ ਲਾਉਣੀ ਆ। ਇੱਕ ਪਾਸੇ ਪ੍ਰਸ਼ਾਸਨ ਵੱਡੇ ਵੱਡੇ ਦਾਅਵੇ ਕਰ ਰਿਹਾ, ਆ ਮੈਂ ਤੁਹਾਨੂੰ ਹੋਰ ਡੋਰ ਦਿਖਾਉਣ ਦੇ ਮਕਸਦ ਨਾਲ ਲੈ ਕੇ ਜਾ ਰਿਹਾ। ਇੱਕ ਛੱਤ ਦੀ ਵੀਡੀਓ ਆ, ਆ ਵੇਖੋ, ਆ ਵੇਖੋ, ਸਾਈਡ ਤੇ ਕਰ ਲਓ।
ਆਓ, ਜਦ ਕਿ ਇੱਧਰ ਪੂਰੀ ਮਤਲਬ ਨਾਲ ਗ੍ਰੀਨਰੀ ਹੈ, ਪੇੜ ਲੱਗੇ ਹੋਏ ਆ, ਬਾਕੀ ਦੇ ਛੱਤਾਂ ਤੇ ਵੀ ਦੇਖ ਸਕਦੇ ਹੋ ਡੋਰ ਲਮਕਦੀ ਪਈ ਹੈ, ਪਤੰਗਾਂ ਡਿੱਗੀਆਂ ਹੋਈਆਂ। ਹੁਣ ਆਹ ਡੋਰ ਕਿੰਨਾ ਕੁ ਨੁਕਸਾਨ ਕਰ ਸਕਦੀ ਹੈ ਔਰ ਕਰ ਰਹੀ ਹੈ, ਇਸ ਤੋਂ ਆਪਾਂ ਆਸਾਨੀ ਨਾਲ ਕਰ ਸਕਦੇ ਹਾਂ। ਆਹ ਸ਼ਰੇਆਮ ਡੋਰ ਡੋਰ ਖਰਾਬ ਹੈ। ਆ ਦੇਖੋ, ਮੈਂ ਸਿਰਫ ਇੱਕ ਛੱਤ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ। ਮੈਂ ਮੇਰਾ ਵੀਡੀਓ ਦਿਖਾਉਣ ਦਾ ਮਕਸਦ ਕੀ, ਮੈਂ ਤੁਹਾਨੂੰ ਉਹ ਕਲੀਅਰ ਕਰਦਾ ਪਹਿਲਾਂ ਵੀ ਇੱਕ ਛੱਤ ਦੇ ਉੱਪਰ ਜੇ ਇੰਨੀ ਇੰਨੀ ਚਾਈਨਾ ਡੋਰ ਡਿੱਗੀ ਪਈ ਆ, ਤਾਂ ਇੱਕ ਪਾਸੇ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਇਸ ਡੋਰ ਨੂੰ ਰੋਕਣ ਦੇ ਲਈ ਹਰ ਤਰੀਕੇ ਦੇ ਜਿਹੜੇ ਹੀਲੇ ਵਰਤ ਰਹੇ ਹਾਂ, ਛਾਪੇਮਾਰੀ ਕੀਤੀ ਜਾ ਰਹੀ ਆ, ਅਸੀਂ ਡਰੋਨ ਉਡਾਵਾਂਗੇ। ਇੱਥੇ ਆ ਚਾਈਨਾ ਡੋਰ ਤਾਂ ਉੜਦੀ ਦਿਖ ਰਹੀ ਆ, ਪਰ ਡਰੋਨ ਕਿਤੇ ਨਹੀਂ ਨਜ਼ਰ ਆ ਰਿਹਾ। ਜੇ ਡਰੋਨ ਨਹੀਂ ਨਜ਼ਰ ਆ ਰਿਹਾ, ਫਿਰ ਪ੍ਰਸ਼ਾਸਨ ਕਿਉਂ ਵੱਡੀਆਂ ਵੱਡੀਆਂ ਗੱਲਾਂ ਕਰ ਰਿਹਾ ਵਾ? ਜਿਨ੍ਹਾਂ ਬੱਚਿਆਂ ਦੇ ਗਲਾਂ 'ਚ ਡੋਰ ਫਿਰ ਰਹੀ ਆ, ਜਿਹੜੇ ਲੋਕ ਜਿਹੜੇ ਇਸ ਡੋਰ ਦਾ ਸ਼ਿਕਾਰ ਹੋ ਰਹੇ ਆ, ਉਹ ਕਿਹਦੇ ਕੋਲ ਜਾਣ? ਇੱਕ ਪਾਸੇ ਲੋਹੜੀ ਦੀਆਂ ਵਧਾਈਆਂ, ਖੁਸ਼ੀਆਂ ਦਾ ਤਿਉਹਾਰ ਕਹਿ ਕੇ ਆਪਾਂ ਮਨਾ ਰਹੇ ਹਾਂ, ਦੂਜੇ ਪਾਸੇ ਲੋਕ ਡਾਕਟਰਾਂ ਕੋਲ ਭੱਜੇ ਜਾ ਰਹੇ ਆ, ਹਸਪਤਾਲਾਂ 'ਚ ਜਾ ਰਹੇ ਆ। ਆ ਕੱਲ੍ਹ ਦੀ ਇੱਕ ਘਟਨਾ, ਪੀਜੀਆਈ ਦੇ ਵਿੱਚ ਇੱਕ ਨੌਜਵਾਨ ਨੇ ਦਮ ਤੋੜਿਆ ਤੇ ਆਦਮਪੁਰ ਦਾ ਰਹਿਣ ਵਾਲਾ ਸੀ। ਉਹਦੀ ਹੁਣ ਅਸੀਂ ਅਖਬਾਰ ਵਿੱਚ ਫੋਟੋ ਤੇ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਫੋਟੋ ਦੇਖ ਰਹੇ ਹਾਂ। ਕੌਣ ਜ਼ਿੰਮੇਵਾਰ ਆ? Who is responsible? ਇਹਨੂੰ ਤੁਸੀਂ ਐਮਰਜੈਂਸੀ ਕਿਉਂ ਨਹੀਂ ਐਲਾਨ ਕਰ ਦਿੰਦੇ? ਲੋਕਾਂ ਨੂੰ ਘਰੋਂ ਨਿਕਲਣ ਦੇ ਉੱਪਰ ਬੰਦ ਕਰ ਦਿਓ ਕਿ ਕੋਈ ਪਤਾ ਨਹੀਂ ਭਰਾਵਾ ਕਿੱਥੋਂ ਆ ਕੇ ਤੁਹਾਡੇ ਗਲ 'ਚ ਡੋਰ ਫਿਰ ਜੂਗੀ, ਕਿੱਥੇ ਤੁਹਾਡਾ ਨੱਕ, ਹੱਥ, ਕੰਨ, ਬੁੱਲ ਵੱਢਿਆ ਜਾਊਗਾ। ਇਹੋ ਜਿਹੇ ਇਹੋ ਜਿਹੇ ਜਿਹੜੇ ਹਾਲਾਤ ਪੈਦਾ ਹੋਏ ਪਏ ਆ, ਤੇ ਅਸੀਂ ਕਿਹਨੂੰ ਕਹੀਏ ਜਾ ਕੇ? ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਜਿਸ ਇਲਾਕੇ ਦੇ ਵਿੱਚ ਡੋਰ ਆ ਵਿਕ ਰਹੀ ਆ, ਜਿਸ ਇਲਾਕੇ ਦੇ ਵਿੱਚ ਲੋਕ ਜਿਹੜੇ ਇਸ ਡੋਰ ਦਾ ਸ਼ਿਕਾਰ ਹੋ ਰਹੇ ਆ, ਉਸ ਏਰੀਆ ਦੇ ਐਸਐਚਓ ਦੇ ਉੱਪਰ ਕੇਸ ਕਰੀਏ? ਫਿਰ ਜ਼ਿੰਮੇਵਾਰ ਕੌਣ ਆ? ਕਿਹਨੂੰ ਜ਼ਿੰਮੇਵਾਰ ਮੰਨੀਏ? ਸ਼ਰੇਆਮ ਤਾਂ ਡੋਰ ਵਿਕ ਰਹੀ ਹੈ। ਤੁਹਾਨੂੰ ਇੱਕ ਛੱਤ ਦੇ ਹਾਲਾਤ ਦਿਖਾਇਆ, ਇੰਨੀ ਡੋਰ ਪਈ ਆ ਤੇ ਉਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਧੜੱਲੇ ਨਾਲ, ਕਿੰਨੀ ਸ਼ਰੇਆਮ ਆ ਡੋਰ ਵਿਕ ਰਹੀ ਆ। ਅਖੀਰ ਵਿੱਚ ਇੱਕ ਗੱਲ ਜ਼ਰੂਰ ਕਹਿਣ ਲੱਗਿਆ, ਜੇ ਡੋਰ ਵੇਚਣ ਵਾਲੇ ਦੋਸ਼ੀ ਆ, ਵਿਕਵਾਉਣ ਵਾਲੇ ਦੋਸ਼ੀ ਆ, ਤਾਂ ਖਰੀਦਣ ਵਾਲਿਓ ਬੇਵਕੂਫੋ, ਲਾਹਣਤੀਓ, ਤੁਹਾਨੂੰ ਅਕਲ ਨਹੀਂ ਆ ਰਹੀ? ਤੁਸੀਂ ਮੌਤ ਵੇਚ ਰਹੇ ਹੋ, ਤੁਸੀਂ ਮੌਤ ਨਾਲ ਖੇਡ ਰਹੇ ਹੋ। ਜੇ ਆਹ ਡੋਰ ਅੱਜ ਕਿਸੇ ਪਰਿਵਾਰ ਦੇ ਉੱਪਰ ਫਿਰ ਰਹੀ ਆ, ਕਿਸੇ ਬੱਚੇ ਦੇ ਗਲ 'ਚ ਫਿਰ ਰਹੀ ਆ, ਕੱਲ੍ਹ ਨੂੰ ਤੁਹਾਡੇ ਵੀ ਆਪਣੇ ਪਰਿਵਾਰ ਦਾ ਕੋਈ ਜੀ ਇਹਦਾ ਸ਼ਿਕਾਰ ਹੋ ਸਕਦਾ ਆ। ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਕਿ ਉਸ ਵੇਲੇ ਸੁਧਰੋਗੇ ਜਦੋਂ ਇਹ ਡੋਰ ਤੁਹਾਡੇ ਆਪਣੇ ਘਰ ਦੇ ਕਿਸੇ ਪਰਿਵਾਰ ਦੇ ਮੈਂਬਰ ਦੇ ਗਲ ਵਿੱਚ ਫਿਰ ਗਈ? ਹਸਪਤਾਲਾਂ 'ਚ ਭੱਜੇ ਫਿਰੋਗੇ ਤੇ ਇਹਨੂੰ ਬੰਦ ਕਿਉਂ ਨਹੀਂ ਕਰ ਦਿੰਦੇ? ਅਪੀਲਾਂ ਕਰ ਕਰਕੇ, ਦਲੀਲਾਂ ਦੇ ਦੇ ਕੇ, ਮਿੰਨਤਾਂ ਕਰ ਕਰਕੇ ਤੁਹਾਨੂੰ ਸਮਝਾ ਚੁੱਕੇ ਹਾਂ, ਇਸ ਡੋਰ ਨੂੰ ਨਾ ਵਰਤੋ, ਨਾ ਖਰੀਦੋ, ਨਾ ਵੇਚੋ, ਨਾ ਵਿਕਣ ਦਿਓ। ਤੇ ਅਖੀਰ ਵਿੱਚ ਇੱਕ ਗੱਲ ਮੈਂ ਆਪਣੇ ਤੌਰ ਤੇ ਕਹਿਣਾ ਚਾਹੁੰਦਾ, ਜਿਹੜੇ ਇਸ ਗੱਲ ਦੇ ਨਾਲ ਪ੍ਰੋੜਤਾ ਕਰਦੇ ਆ, ਜਿਹੜੇ ਇਸ ਗੱਲ ਦੇ ਨਾਲ ਸਹਿਮਤੀ ਪ੍ਰਗਟਾਉਂਦੇ ਆ ਕਿ ਡੋਰ ਨਹੀਂ ਵਿਕਣੀ ਚਾਹੀਦੀ, ਬ੍ਰਦਰ, ਭੈਣੋ, ਵੀਰੋ ਤੇ ਬਜ਼ੁਰਗੋ, ਸਾਰਿਆਂ ਨੂੰ ਅਪੀਲ ਕਰਦਾ, ਆਹ ਡੋਰ ਜਿੱਥੇ ਵਿਕਦੀ ਹੋਈ ਤੁਹਾਨੂੰ ਮਿਲ ਜਾਂਦੀ ਹੈ, ਹੁਣ ਤਾਂ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਉਸ ਨੂੰ ਇਨਾਮ ਵੀ ਦੇਵਾਂਗੇ ਜਿਹੜਾ ਇਸ ਦੀ ਸੂਚਨਾ ਦੇਊਗਾ। ਪਹਿਲਾ ਕੰਮ ਤਾਂ ਉਹ ਕਰੋ, ਜੇ ਨਹੀਂ ਵੀ ਹੁੰਦਾ ਤੇ ਇਹਨੂੰ ਆਪਣੇ ਹੀਲੇ ਆਪਣੇ ਤੌਰ 'ਤੇ ਇਹਨੂੰ ਬੰਦ ਕਰਾਉਣ ਦਾ ਯਤਨ ਕਰਨਾ ਪੈਣਾ ਆ। ਆਹ ਨਾ ਹੋਵੇ ਕਿ ਕੱਲ੍ਹ ਨੂੰ ਅਸੀਂ ਖੁਦ ਇਸ ਦੇ ਇਸ ਦੇ ਭੁਗਤ ਭੋਗੀ ਹੋਈਏ, ਔਰ ਅੱਜ ਅਸੀਂ ਹੋ ਚੁੱਕੇ ਹਾਂ। ਮੈਂ ਤੁਹਾਨੂੰ ਜੇ ਕਿਤੇ ਜਵਾਕ ਨਾਲ ਮਿਲਾਵਾਂ ਤਾਂ ਬਿਲਕੁਲ ਛੋਟਾ ਜਿਹਾ ਜਵਾਕ ਆ ਸਾਡਾ ਜਿਹਦੇ ਗਲ ਵਿੱਚ ਡੋਰ ਫਿਰ ਗਈ ਆ। ਹੁਣ ਕਿਹਦੇ ਕੋਲ ਜਾ ਕੇ ਇਸ ਚੀਜ਼ ਦਾ ਰੋਣਾ ਰੋਈਏ? ਸੋ ਅਪੀਲ ਕਰ ਰਿਹਾ ਤੁਹਾਨੂੰ, ਬੇਨਤੀ ਹੈ ਔਰ ਤਾੜਨਾ ਕਰਦਾ ਉਹਨਾਂ ਵੇਚਣ ਵਾਲਿਆਂ ਨੂੰ, ਉਹਨਾਂ ਖਰੀਦਣ ਵਾਲਿਆਂ ਨੂੰ ਵੀ ਜਿਹੜੇ ਇਸ ਡੋਰ ਨੂੰ ਖਰੀਦ ਰਹੇ ਆ, ਇਸ ਡੋਰ ਦੇ ਨਾਲ ਜਿਹੜੇ ਪਤੰਗ ਉਡਾ ਰਹੇ ਆ ਅਤੇ ਜਿਹੜੇ ਨੂੰ ਵੇਚ ਕੇ ਆਪਣਾ ਲਾਹਾ ਲੈ ਰਹੇ ਆ ਪੈਸਿਆਂ ਦਾ। ਇਹ ਪੈਸੇ ਪੂਹੇ ਤੁਹਾਡੇ ਇੱਥੇ ਦੇ ਇੱਥੇ ਹੀ ਰਹਿ ਜਾਣੇ ਜੇ ਤੁ ਜੇ ਤੁਸੀਂ ਕਿਸੇ ਨੂੰ ਮੌਤ ਵੇਚ ਰਹੇ ਹੋ ਤਾਂ। ਬਾਕੀ ਤੁਹਾਡੀ ਅਕਲ ਆਪਣੀ ਹੈ ਕਿ ਤੁਸੀਂ ਕਿਵੇਂ ਆਪਣੇ ਸਮਾਜ ਨੂੰ ਲਾਹੇਵੰਦ, ਕਿਵੇਂ ਕਿਵੇਂ ਆਪਣੇ ਸਮਾਜ ਨੂੰ ਬਚਾਉਣਾ ਹੈ। ਧੰਨਵਾਦ।